ਹਾਂ ਸਰ, ਕੀ ਨਾਮ ਹੈ?
ਮੇਰਾ ਸ਼ੰਕਰ ਭਾਰਦਵਾਜ ਜੀ, ਗੋਤਾਖੋਰ, ਭੋਲੇ ਸ਼ੰਕਰ ਡਾਈਵਰ ਕਲੱਬ ਟੀਮ ਹੈ, ਪਟਿਆਲਾ, ਪੰਜਾਬ।
ਸਰ, ਜਿਹੜੀਆਂ ਦੋ ਡੈੱਡ ਬੋਡੀਆਂ ਮਿਲੀਆਂ, ਕੀ ਕੀ ਹੈ ਇਹਦੇ?
ਇਹਦੇ ਜੀ ਇੱਕ ਲੜਕੀ ਦੀ ਡੈੱਡ ਬੋਡੀ ਹੈ ਜਿਹਦੇ ਕੱਪੜੇ ਨਹੀਂ ਹੈਗੇ, ਕੱਲੀ ਅੰਡਰਗਾਰਮੈਂਟਸ ਹੈ, ਜਿਹਦੀ ਉਮਰ 28 ਤੋਂ 30 ਸਾਲ ਜਾਂ 32 ਸਾਲ ਅਨੁਮਾਨ ਹੈ ਇਹ ਲਗਾਇਆ ਜਾ ਸਕਦਾ। ਤੇ ਦੂਜਾ ਲੜਕਾ ਹੈਗਾ, ਉਹਦੀ ਉਮਰ ਵੀ 28 ਤੋਂ 30 32 ਸਾਲ ਦੀ ਉਮਰ ਹੋ ਸਕਦੀ ਹੈ। ਦੋਨੋਂ ਡੈੱਡ ਬੋਡੀਆਂ ਫਿਲਹਾਲ ਹਲੇ ਅਨਨੋਨ ਨੇ, ਲਾਵਾਰਿਸ ਨੇ, ਜਿਨ੍ਹਾਂ ਦੀ ਹਲੇ ਵੀ ਕਿਸੇ ਪ੍ਰਕਾਰ ਦੀ ਸ਼ਨਾਖਤ ਨਹੀਂ ਹੋਈ ਹੈ। ਸੋ ਡੈੱਡ ਬੋਡੀ ਇਹ ਧੰਮੂ ਮਾਜਰੇ ਕੋਲ ਪਟਿਆਲੇ ਆਪਾਂ ਨੇ ਰੋਕੀਆਂ ਨੇ। ਤੋ ਇਹਨੂੰ ਹੁਣ 72 ਘੰਟੇ ਲਈ ਸਿਵਲ ਹਸਪੀਟਲ ਰਜਿੰਦਰਾ ਵਿੱਚ ਰਖਾਇਆ ਜਾਊਗਾ, ਜਿਹਦੀ ਪਹਿਚਾਣ ਕਰਾਉਣ ਲਈ 72 ਘੰਟੇ ਲਈ ਰੱਖਿਆ ਜਾਊਗਾ।
ਤੁਹਾਨੂੰ ਕਿੱਦਾਂ ਜਾਣਕਾਰੀ ਮਿਲੀ ਤੇ ਕਿੰਨੇ ਵਜੇ ਪਤਾ ਲੱਗਿਆ ਤੁਹਾਨੂੰ ਕਿ ਦੋ ਡੈੱਡ ਬੋਡੀਆਂ ਆ ਰਹੀਆਂ?
ਇਹ ਗੋਤਾਖੋਰ ਹਰ ਪੁਲਾਂ ਤੇ ਬੈਠਦੇ ਨੇ ਜੀ, ਜਿਵੇਂ ਪਸਿਆਣਾ, ਨਾਭਾ ਰੋਡ, ਹਰ ਪੁਲਾਂ ਤੇ ਬੈਠਦੇ ਨੇ, ਗੁੰਮ ਹੋਏ ਵਿਅਕਤੀਆਂ ਦੀ ਭਾਲ ਕਰਦੇ ਨੇ। ਤਾਂ ਜਿਵੇਂ ਕਿ ਲੋਕ ਕੋਈ ਰੋਪੜ, ਮੋਰਿੰਡਾ, ਸਰਹੰਦ ਤੋਂ ਲਾਪਤਾ ਨੇ ਕੁਝ ਵਿਅਕਤੀ, ਤਾਂ ਉਹਨਾਂ ਦੇ ਸ਼ੱਕ ਦੇ ਆਧਾਰ ਤੇ ਡੈੱਡ ਬੋਡੀਆਂ ਰੁਕੀਆਂ ਨੇ। ਸੋ ਇਹ ਡੈੱਡ ਬੋਡੀਆਂ ਨੂੰ ਰੋਕ ਕੇ ਹੁਣ ਪਰਿਵਾਰ ਬੁਲਾਏ ਜਾਣਗੇ, ਉਹਨਾਂ ਦੀ ਪਹਿਚਾਣ ਕਰਨ ਵਾਸਤੇ ਰੱਖਿਆ ਜਾਏਗਾ। ਜੇਕਰ ਪਰਿਵਾਰ ਪਹਿਚਾਣ ਕਰਦਾ ਤਾਂ ਠੀਕ ਹੈ, ਨਹੀਂ ਤਾਂ ਅਨਨੋਨ ਕਰਕੇ ਇਹਦਾ ਸੰਸਕਾਰ ਜਿਹੜਾ ਭੋਲੇ ਸ਼ੰਕਰ ਡਾਈਵਰ ਕਲੱਬ ਕੀਤਾ ਜਾਏਗਾ। ਹੈਲੋ।
ਕੀ ਨਾਮ ਹੈ ਜੀ?
ਮੈਂ ਏਐਸਆਈ ਜਗਤਾਰ ਸਿੰਘ, ਥਾਣਾ ਪਸਿਆਣਾ ਤੋਂ।
ਜਗਤਾਰ ਜੀ, ਇਹ ਜਿਹੜੀਆਂ ਦੋ ਡੈੱਡ ਬੋਡੀਆਂ ਮਿਲੀਆਂ, ਕੀ ਕੀ ਹੈ ਇਹਦੇ?
ਇਹਦੇ 'ਚ ਸਾਨੂੰ ਇਤਲਾਹ ਆਈ ਸੀ ਕੰਟਰੋਲ ਰੂਮ ਪਟਿਆਲਾ ਤੋਂ ਵੀ ਸ਼ੰਕਰ ਭਰਦਵਾਜ ਜੀ ਨੇ ਮਤਲਬ ਜਿਹੜੀਆਂ ਡੈੱਡ ਬੋਡੀਆਂ ਨੇ ਭਾਖੜਾ ਨਹਿਰ ਨੇੜੇ ਪਿੰਡ ਮਾਲੋ ਮਾਜਰਾ ਰੋਕੀਆਂ ਹੋਈਆਂ। ਉਸ ਸੰਬੰਧੀ ਫਿਰ ਅਸੀਂ ਮੌਕਾ ਵਕੂਆ ਤੇ ਆਏ ਆ। ਮੌਕਾ ਵਕੂਆ ਤੇ ਆਣ ਕੇ ਸ਼ੰਕਰ ਭਰਦਵਾਜ ਦੀ ਹਾਜ਼ਰੀ ਵਿੱਚ ਇਹਨੂੰ ਡੈੱਡ ਬੋਡੀਆਂ ਨੂੰ ਬਾਹਰ ਕੱਢਿਆ ਗਿਆ। ਮੋਰਚਰੀ 'ਚ ਜਾ ਕੇ ਇਹਨੂੰ ਜਮ੍ਹਾਂ ਕਰਾਇਆ ਜਾਵੇਗਾ। ਫਿਰ ਇਸ ਤੇ ਸ਼ਨਾਖਤੀ ਦੇਖਾਂਗੇ, ਮਤਲਬ ਇਹਨਾਂ ਨੂੰ।
ਉਮਰ ਕਿੰਨੀ ਲੱਗਦੀ ਹੈ ਦੋਨੋਂ ਲਾਸ਼ਾਂ ਦੀ ਤੇ ਕੌਣ ਕੌਣ ਹੈ ਇਹਦੇ ਲਾਸ਼ ਵਿੱਚ ਕੀ ਹੈ?
ਇੱਕ ਲੇਡੀਜ਼ ਹੈ, ਇੱਕ ਜੈਂਟਸ ਆ।
ਉਮਰ ਕਿੰਨੀ ਲੱਗਦੀ?
ਉਮਰ ਇਹਨਾਂ ਦੀ ਦੋਨਾਂ ਦੀ 25 ਤੋਂ 35 ਕੁ ਸਾਲ ਦੇ ਵਿਚਕਾਰ ਆ ਦੋਨਾਂ ਦੀ।
ਕੁਝ ਜਾਣਕਾਰੀ ਪੁੱਛੀ, ਕਿੰਨੇ ਦਿਨ ਦੀ ਲਾਸ਼ ਹੈ ਇਹ, ਕਿੰਨੇ ਦਿਨ ਦੇ?
ਇਹ ਦੱਸਦੇ ਨੇ ਭਰਦਵਾਜ ਜੀ, ਮਤਲਬ ਕਹਿੰਦੇ ਵੀ 4-5 ਦਿਨ ਦੀ ਘੱਟੋ ਘੱਟ ਹੋ ਸਕਦੀ ਹੈ ਪੁਰਾਣੀ ਲਾਸ਼।
ਤੁਹਾਨੂੰ ਕਿੱਦਾਂ ਇਤਲਾ ਮਿਲੀ ਸਰ?
ਸਾਨੂੰ ਤਾਂ ਕੰਟਰੋਲ ਰੂਮ ਤੋਂ ਆਇਆ ਸੀ ਫੋਨ ਜੀ।
ਤੇ ਹੁਣ ਕਿੱਦਾਂ ਦੀ ਕਾਰਵਾਈ ਹੋਏਗੀ?
ਕਾਰਵਾਈ ਅਸੀਂ ਇਹਦੀ ਡੈੱਡ ਬੋਡੀ ਜਿਹੜੀ ਸ਼ਨਾਖਤ ਵਾਸਤੇ 72 ਘੰਟਿਆਂ ਲਈ ਮੋਰਚਰੀ 'ਚ, ਰਜਿੰਦਰਾ ਮੋਰਚਰੀ 'ਚ ਰਖਾਵਾਂਗੇ। ਉਸ ਤੋਂ ਬਾਅਦ ਸ਼ਨਾਖਤ ਹੋਣ ਤੋਂ ਬਾਅਦ ਇਹਦੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।